13 ਫਰਵਰੀ ਤੋਂ ਲੈ ਕੇ ਜੋ ਮੰਨੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਦਿੱਲੀ ਵੱਲ ਆਪਾਂ ਬੀਹਾਂ ਇਕੱਠੀਆਂ ਸੀ। ਸੈਂਟਰ ਸਰਕਾਰ ਨੇ ਖਨੌਰੀ ਬਾਰਡਰ ਤੇ ਰੋਕ ਕੇ ਵੱਡੇ ਵੱਡੇ ਬੈਰੀਕੇਡ ਕੰਧਾਂ ਕੱਢ ਕੇ ਅੱਜ ਤੱਕ ਰੋਕ ਕੇ ਰੱਖਿਆ, ਜਿਹੜਾ ਕਿ ਸਰਕਾਰ ਤੇ ਦਬਾਅ ਬਣਾਉਣ ਲਈ, ਮੰਨੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਸਰਦਾਰ jagjit singh dallewal ਜੀ ਵੱਲੋਂ 26 ਨਵੰਬਰ ਤੋਂ ਲੈ ਕੇ ਅੱਜ ਤੱਕ ਜਿਹੜਾ ਅਨਸ਼ਨ ਨੂੰ ਮਰਨ ਵਰਤ ਉਹ ਸ਼ੁਰੂ ਹੈ। ਸੋ ਦੀ ਕੜੀ ਵਜੋਂ ਦੋਨੇ ਫੋਰਮਾਂ ਵੱਲੋਂ ਜੋ ਅੱਜ ਦਾ ਦਿਨ ਪ੍ਰਧਾਨ ਜੀ ਨੂੰ 100 ਦਿਨ ਮਰਨ ਵਰਤ ਤੇ ਪੂਰਾ ਹੋਣ ਤੇ ਸਮੁੱਚੇ ਡੀਸੀ ਹੈੱਡਕੁਆਟਰ ਤੇ ਆਪਾਂ 9 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜਾ ਕਿ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਆ। ਸੋ ਇੱਕ ਦੋ ਬੇਨਤੀਆਂ ਨੂੰ ਧਿਆਨ ਨਾਲ ਸੁਣ ਲਓ। ਤੇ ਮੈਂ ਸੰਕੇਤਕ ਜਾਂ ਸਰਕਾਰ ਤੱਕ ਰੋਸ ਅੱਜ ਆਪਣਾ ਕਿ ਜਿਹੜੇ ਕਿ ਸਾਡੇ ਆਗੂ 100 ਦਿਨ ਮਰਨ ਵਰਤ ਦਾ ਪੂਰਾ ਹੋਣ ਤੇ ਸਰਕਾਰ ਆ ਜਿਹੜੀਆਂ ਮੰਨੀਆਂ ਮੰਗਾਂ ਲਾਗੂ ਕਰਨ ਤੋਂ ਕਾਨਾਕਾਨੀ ਕਰ ਰਹੀ ਆ। ਸੋ ਤਾਂ ਜਿੰਨੇ ਵੀ ਤੁਸੀਂ ਪਿੰਡਾਂ ਤੋਂ ਆਏ ਹੋ, ਆਪੋ ਆਪਣੇ ਬਲਾਕਾਂ ਦੀ ਬੰਦਾ ਹਾਜ਼ਰੀ ਦੇਤੀ। ਜਿਹੜੇ ਹਾਜ਼ਰੀ ਲਵਾਉਣ ਵੱਲੋਂ ਰਹਿੰਦੇ ਨੇ, ਉਹ ਇੱਕ ਤਾਂ ਹਾਜ਼ਰੀ ਆਪਣੀ ਲਵਾ ਦਿਓ। ਦੂਜੀ ਬੇਨਤੀ, ਜਿੰਨੇ ਵੀ ਪਿੰਡਾਂ ਤੋਂ ਆਏ ਹੋ, ਜਿਹੜੇ ਮਰਨ ਵਰਤ ਤੇ ਬੈਠਣਗੇ, ਉਹ ਇਸ ਗੱਲ ਦਾ ਧਿਆਨ ਰੱਖਿਓ ਕਿ ਆਪਾਂ ਇਕੱਲਾ ਸਿਰਫ ਪਾਣੀ ਪੀਣਾ 6 ਵਜੇ ਤੱਕ, 9 ਵਜੇ ਆਪਣੇ 6 ਵਜੇ ਤੱਕ। ਕੋਈ ਦਵਾਈ ਬੂਟੀ ਜਿਹੜਾ ਲੈਂਦਾ ਉਹ ਨਹੀਂ ਲੈਣੀ। ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਹੁਣ ਇਸ ਮਰਨ ਵਰਤ ਉੱਠ ਸਕਦਾ, ਪਰ ਬਾਅਦ ਦੇ ਵਿੱਚ 6 ਵਜੇ ਤੱਕ ਆਪਣਾ ਉਸ ਐਸਕੇਐਮ ਦੋਨੇ ਫੋਰਮਾਂ ਵੱਲੋਂ ਦਿੱਤਾ ਅੱਜ ਦਾ ਪ੍ਰੋਗਰਾਮ ਆ, ਉਹਨੂੰ ਪੂਰਨ ਤੌਰ ਤੇ ਲਾਗੂ ਕਰਨਾ। ਬਾਅਦ ਦੇ ਵਿੱਚ ਕਿਸੇ ਵੀ ਵਰਕਰ ਆਗੂ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ, ਸੋ ਇਹਦੇ ਨਾਂ ਨੋਟ ਹੋ ਗਏ। ਬਾਅਦ ਦੇ ਵਿੱਚ ਨਹੀਂ 6 ਵਜੇ ਤੱਕ ਕਿਸੇ ਨੂੰ ਉੱਠਣ ਦਿੱਤਾ ਜਾਊ ਤੇ ਨਾ ਹੀ ਕੋਈ ਇਹਨਾਂ ਝਾਕ ਕਰੋ ਵੀ 6 ਵਜੇ ਤੋਂ ਪਹਿਲਾਂ ਘਰੇ ਵਗ ਜਾਂਦੇ।
6 ਵਜੇ ਸਮੁੱਚੇ ਪੰਜਾਬ ਡੀਸੀ ਹੈੱਡਕੁਆਟਰਾਂ ਤੋਂ ਐਲਾਨ ਹੋਣਾ ਕਿ ਜਿਹੜੀ ਅੱਜ ਦੀ ਭੁੱਖ ਹੜਤਾਲ ਮਰਨ ਵਰਤ ਸੀਗਾ, ਉਹ ਸਮਾਪਤ ਹੈ। ਇਸ ਕਰਕੇ ਬੇਨਤੀ ਹੈ, ਜਿੰਨੇ ਵੀ ਤੁਸੀਂ ਆਏ ਹੋ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਨਹੀਂ ਬਹਿ ਸਕਦਾ, ਤਾਂ ਬੇਨਤੀ ਹੈ ਕਿਰਪਾ ਕਰਕੇ ਹੁਣ ਉੱਠ ਸਕਦਾ ਤੇ ਬਾਅਦ ਦੇ ਵਿੱਚ ਕਿਸੇ ਨੂੰ ਨਹੀਂ ਉੱਠਣ ਦਿੱਤਾ ਜਾਊਗਾ। ਸੋ ਖਾਸ ਕਰ ਇਹ ਬੇਨਤੀ ਹੈ, ਧਿਆਨ ਰੱਖੋ, ਕੋਈ ਦਵਾਈ ਬੂਟੀ ਲੈਂਦਾ ਤਾਂ ਜਿਹੜਾ ਅੱਜ ਦਾ ਅਨਸ਼ਨ, ਅੱਜ ਦਾ ਪ੍ਰੋਗਰਾਮ ਆ, ਉਹ ਆਪਾਂ ਪੂਰਨ ਤੌਰ ਤੇ ਲਾਗੂ ਕੀਤਾ ਤੇ 9 ਵਜੇ ਤੋਂ ਲੈ ਕੇ ਹੁਣ ਤੱਕ ਆਪਣਾ ਜਿਹੜਾ ਮਰਨ ਵਰਤ ਤੇ ਬੈਠੇ ਹੋ ਜਾਰੀ ਆ। ਤੇ ਜਿਹੜੇ ਬਲਾਕਾਂ ਨੇ ਜਾਂ ਪਿੰਡਾਂ ਨੇ ਆਪਣੀ ਹਾਜ਼ਰੀ ਨਹੀਂ ਲਵਾਈ, ਹਾਜ਼ਰੀ ਉਸ ਬੰਦਿਆਂ ਦੀ ਲਵਾਉਣੀ ਆ ਜਿਹੜੇ ਮਰਨ ਵਰਤ ਤੇ ਬੈਠਣਗੇ।
ਬਾਹਰ ਜਾਂਦੇ ਨਹੀਂ।
ਉਹ ਪਿਛਲੇ ਸਾਰੇ।